ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ welcome ਕਰਦੇ ਹਾਂ ਆਪਣੇ ਚੈਨਲ Harsanjh Boutique ਦੇ ਉੱਪਰ। ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਆਰੀ ਵਰਕ ਕੀਤੇ ਹੋਏ ਸੂਟ। ਮਤਲਬ ਆਰੀ ਦਾ ਸ਼ਰਟਾਂ ਦੇ ਉੱਪਰ ਥੋੜਾ ਥੋੜਾ ਆਰੀ ਦਾ ਕੰਮ ਹੋਇਆ ਹੋਇਆ। ਕੁਝ ਮੈਚਿੰਗ ਸੂਟ ਨੇ, ਕੁਝ ਜਿਹੜੇ ਆਲ ਓਵਰ ਸੂਟ ਨੇ ਉਹ ਉਦਾਂ ਹੀ ਪ੍ਰਿੰਟਡ ਸੂਟ ਨੇਗੇ। ਪ੍ਰਾਈਸ ਰੇਂਜ ਰਹੂਗੀ ਇਹਨਾਂ ਦੀ ਚੌਦਾਂ ਸੌ, ਪੰਦਰਾਂ ਸੌ, ਮਿਕਸ ਸੂਟ ਨੇ ਜਾਣੀ ਕਿ ਸਾਰੇ। ਜਿਹੜੇ ਆਰੀ ਵਰਕ ਵਾਲੇ ਨੇਗੇ ਉਹ ਸਾਰਿਆਂ ਦੀ ਪ੍ਰਾਈਸ ਹੈ ਜਿਹੜੀ ਉਹ ਪੰਦਰਾਂ ਸੌ ਹੀ ਰਹੂਗੀ। ਔਰ ਜਿਹੜੇ ਵੀ ਚੈਨਲ ਦੇ ਉੱਪਰ ਨਵੇਂ ਨੇ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜੇ ਆਰਡਰ ਦੇਣ ਲਈ ਸਾਨੂੰ ਕੰਟੈਕਟ ਕਰਿਓ ਨੱਬੇ ਪੰਜ ਸਤਾਹਠ ਪਝੱਤਰ ਛੇ ਛਿਆਸੀ ਦੇ ਉੱਪਰ। ਹਾਂਜੀ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਇਹ ਜਿਹੜਾ ਬਲੂ ਬਲੂਇਸ਼ ਜਿਹੀ ਟੋਨ ਦੇ ਉੱਪਰ ਬਣਿਆ ਹੋਇਆ ਪ੍ਰਿੰਟ, ਆਰੀ ਦੇ ਇਹਦੇ ਉੱਤੇ ਕੰਮ ਹੋਇਆ ਹੋਇਆ, ਇਦਾਂ ਤੁਸੀਂ ਦੇਖ ਸਕਦੇ ਹੋ। ਪ੍ਰਿੰਟਡ ਹੈ ਜਿਹੜੀ, ਇਹਦੇ ਨਾਲ ਆਪਾਂ ਨੂੰ ਬਾਟਮ ਮਿਲੂਗੀ। ਵਰਕ ਹੈ ਜਿਹੜਾ ਉਹ ਸ਼ਰਟ ਦੇ ਉੱਪਰ ਉੱਪਰ ਹੋਇਆ ਹੋਇਆ। ਔਰ ਵਧੀਆ ਮਸਲੀਨ ਦਾ ਇਹਦੇ ਨਾਲ ਆਪਾਂ ਨੂੰ ਦੁਪੱਟਾ ਮਿਲੂਗਾ। ਉਮੀਦ ਕਰਦੇ ਹਾਂ ਵੀਡੀਓ ਦੇ ਵਿੱਚ ਤੁਹਾਨੂੰ ਸਹੀ ਕਲਰ ਦਿਖ ਰਹੇ ਹੋਣਗੇ। ਅਦਰਵਾਈਜ਼ ਜੇ ਤੁਸੀਂ ਬਾਈ ਕਰਨਾ ਤਾਂ ਸਾਥੋਂ ਐਗਜ਼ੈਕਟ ਕਲਰ ਦੀ ਫੋਟੋ ਵੀ ਮੰਗਵਾ ਸਕਦੇ ਹੋ ਬਾਅਦ ਵਿੱਚ। ਸਾਰਾ ਬ੍ਰਾਂਡਡ ਸਟੱਫ ਮਿਲੂਗਾ ਤੁਹਾਨੂੰ, ਰਸ਼ੀਆ ਬ੍ਰਾਂਡ ਦਾ ਹੋਏਗਾ ਸੂਟ। ਨੈਕਸਟ ਹੈਗਾ ਆਪਣੇ ਕੋਲੇ ਲੈਮਨ ਜਿਹਾ ਸ਼ੇਡ। ਬਾਟਮ ਹੈ ਜਿਹੜੀ ਇਹਦੇ ਨਾਲ SELF print 'ਚ ਮਿਲੂਗੀ ਤੁਹਾਨੂੰ। ਰਸ਼ੀਆ ਬ੍ਰਾਂਡ ਦਾ ਇਹਦਾ ਤੁਸੀਂ ਦੇਖ ਸਕਦੇ ਹੋ ਮੋਹਰ ਲੱਗੀ ਹੋਈ। ਦੁਪੱਟੇ ਦੀ ਪ੍ਰਿੰਟਿੰਗ ਵੀ ਬਹੁਤ ਪਿਆਰੀ ਆ। ਇਹ ਜਿਹੜੇ ਆਰੀ ਵਰਕ ਵਾਲੇ ਤੁਸੀਂ ਦੇਖ ਰਹੇ ਹੋ, ਇਹ ਪੰਦਰਾਂ ਸੌ ਦੇ ਸੂਟ ਪੈਣਗੇ ਤੁਹਾਨੂੰ। ਇਹ ਕਲਰ ਬਹੁਤ ਹੀ ਪਿਆਰਾ। ਇਹਦੇ ਨਾਲ ਦੁਪੱਟੇ ਦੀ ਪ੍ਰਿੰਟਿੰਗ ਵੀ ਬਹੁਤ ਵਧੀਆ ਹੋਈ ਹੋਈ ਹੈ। ਲਾਈਟ ਲਾਈਟ ਜਿਹੇ ਕਲਰ ਨੇ ਬਿਲਕੁਲ। ਮਤਲਬ ਇਹ ਇਹਦੀ ਜਿਹੜੀ ਪ੍ਰਿੰਟਿੰਗ ਹੈ, ਇਹਨੂੰ ਬੜੀ ਏਜ ਵਾਲੇ ਵੀ ਸਿਲਾਈ ਕਰਾ ਸਕਦੇ ਨੇ ਔਰ ਛੋਟੀ ਵਾਲੇ ਵੀ ਕਰਾ ਸਕਦੇ ਨੇ। ਡਾਰਕ ਪਾਈਪਿੰਗ ਲਗਵਾ ਕੇ ਤੁਸੀਂ ਸੂਟ ਨੂੰ ਡਾਰਕ ਹਾਈਲਾਈਟ ਕਰ ਸਕਦੇ ਹੋ।
ਨੈਕਸਟ ਹੈਗਾ ਇਹ ਮਸਟਰਡ ਜਿਹੀ ਟੋਨ ਹੈ, ਥੋੜੀ ਥੋੜੀ ਮਹਿੰਦੀ ਮਸਟਰਡ ਜਿਹਾ। ਸ਼ਰਟ ਦੇ ਉੱਪਰ ਇਦਾਂ ਹੀ ਸਾਰਾ ਆਰੀ ਵਰਕ ਹੋਇਆ ਹੋਇਆ, SELF ਪ੍ਰਿੰਟ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਹੈ। ਸੂਟ ਦੀ ਲੁੱਕ ਦੇਖੋ ਤੁਸੀਂ ਕਿੰਨੀ ਵਧੀਆ ਲੱਗ ਰਹੀ ਹੈ। ਔਰ ਇਹਦੇ ਨਾਲ ਦੁਪੱਟਾ ਰਹੂਗਾ। ਇਹਦੇ ਇਦਾਂ ਲੜਾਂ ਦੇ ਉੱਪਰ ਜਿਹੜੀ ਡਿਜ਼ਾਈਨਿੰਗ ਹੋਈ ਹੋਈ ਹੈ, ਪ੍ਰਿੰਟਿੰਗ, ਮਿਡ ਦੇ ਵਿੱਚ ਇਦਾਂ ਛੋਟੇ ਛੋਟੇ ਫਲਾਵਰ ਬਣੇ ਹੋਏ ਨੇ। ਦੁਪੱਟਾ ਵੀ ਬਹੁਤ ਵਧੀਆ ਪ੍ਰਿੰਟਡ ਹੈ ਇਹਦੇ। ਨੈਕਸਟ ਆਪਾਂ ਤੁਹਾਨੂੰ ਦਿਖਾਉਣੀ ਹੈ ਦਾਸ ਬ੍ਰਾਂਡ ਦੇ ਆਲ ਓਵਰ ਸੂਟ। ਇਹ ਆਲ ਓਵਰ ਸੂਟ ਹੋਣਗੇ। ਸਟੱਫ ਇਹ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਦਾਸ ਬ੍ਰਾਂਡ ਦਾ। ਔਰ ਇਦਾਂ ਇਹਦੇ ਨਾਲ ਮਸਲੀਨ ਦਾ ਦੁਪੱਟਾ ਆਏਗਾ। ਦੁਪੱਟਾ ਵੀ ਤੁਹਾਨੂੰ ਪੀਕੋ ਹੋ ਕੇ ਮਿਲੂਗਾ। ਅਗਰ ਤੁਸੀਂ ਸਟਿਚਿੰਗ ਕਰਵਾਉਣੀ ਚਾਹੁੰਦੇ ਹੋ ਤਾਂ ਜਿਹੜੀ ਤੁਹਾਡਾ ਫਸਟ ਆਰਡਰ ਹੋਊਗਾ ਸਟਿਚਿੰਗ ਦਾ, ਉਹ ਤੁਹਾਨੂੰ ਤਿੰਨ ਸੌ ਦੇ ਵਿੱਚ ਦਿੱਤਾ ਜਾਊਗਾ। ਜਿਹੜੀ ਸਟਿਚਿੰਗ ਹੈ ਵਿਦਆਊਟ ਲਾਈਨਿੰਗ ਵਾਲੇ ਸੂਟ ਦਾ ਤਿੰਨ ਸੌ ਦੇ ਵਿੱਚ ਤੁਸੀਂ ਲੈ ਸਕਦੇ ਹੋ, ਫਸਟ ਆਰਡਰ ਸਾਨੂੰ ਦੇ ਸਕਦੇ ਹੋ ਮੀਨਸ ਕਿ। ਨੈਕਸਟ ਇਹ ਕਲਰ ਵੀ ਬਹੁਤ ਪਿਆਰਾ ਕਲਰ ਹੈ, ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਹ ਵਾਲਾ। ਇਦਾਂ ਦਾ ਦੁਪੱਟਾ ਪ੍ਰਿੰਟਡ ਆ, ਬਿਲਕੁਲ ਸੇਮ ਹੀ, ਬਸ ਕਲਰ ਦਾ ਹੀ ਫਰਕ ਆ। ਪ੍ਰਿੰਟਿੰਗ ਇਹਦੀ ਪਹਿਲਾਂ ਜਿਹੜਾ ਪੀਚ ਕਲਰ ਦਿਖਾਇਆ ਤੁਹਾਨੂੰ ਉਹਦੇ ਨਾਲ ਦੀ ਹੋਈ ਆ। ਨੈਕਸਟ ਹੈਗਾ ਇਹ ਲਾਈਟ ਫਰੋਜ਼ੀ ਜਿਹਾ ਚਾਰਟ, ਇਹਦੇ ਨਾਲ ਦੁਪੱਟਾ ਰਹੂਗਾ। ਜਿਹੜੇ ਲਾਸਟ ਦੇ ਤਿੰਨ ਸੂਟ ਦਿਖਾਏ ਨੇ, ਇਹ ਸਾਰੇ ਆਲ ਓਵਰ ਰਹਿਣਗੇ ਔਰ ਮਸਲੀਨ ਦੇ ਦੁਪੱਟੇ ਰਹਿਣਗੇ ਇਹਨਾਂ ਨਾਲ। ਇਹ ਤੁਹਾਨੂੰ ਚੌਦਾਂ ਸੌ ਦਾ ਪਊਗਾ ਸੂਟ, ਚੌਦਾਂ ਸੌ ਦਾ। ਸ਼ਿਪਿੰਗ ਹੈ ਜਿਹੜੀ ਉਹ ਐਕਸਟਰਾ ਹੋਏਗੀ। ਅਗਰ ਤੁਸੀਂ ਸਟਿਚਿੰਗ ਕਰਵਾ ਕੇ ਲੈਂਦੇ ਹੋ ਤਾਂ ਸਟਿਚਿੰਗ ਤੁਹਾਨੂੰ ਤਿੰਨ ਸੌ ਲੱਗੇਗੀ, ਲੇਸਿਸ ਦਾ ਖਰਚਾ ਜਿਹੜਾ ਉਹ ਅਲੱਗ ਤੋਂ ਆਏਗਾ। ਸਿੰਪਲ ਪਾਈਪਿੰਗ ਹੈ ਜਿਹੜੀ ਉਹ ਤਿੰਨ ਸੌ ਦੇ ਵਿੱਚ ਲਗਾ ਕੇ ਦਿੱਤੀ ਜਾਏਗੀ, ਸਿਰਫ ਫਸਟ ਆਰਡਰ ਸਟਿਚਿੰਗ ਦਾ ਜਿਹੜਾ ਤੁਸੀਂ ਫਸਟ ਆਰਡਰ ਦਓਗੇ। ਉਸ ਤੋਂ ਨੈਕਸਟ ਫਿਰ ਆਪਣੀ ਤਿੰਨ ਸੌ ਪੰਜਾਹ ਹੈ ਸਟਿਚਿੰਗ ਪ੍ਰਾਈਸ। ਜਿਨ੍ਹਾਂ ਨੇ ਵੀ ਇਹ ਸੂਟ ਸਾਨੂੰ ਆਰਡਰ ਕਰਨੇ ਨੇ, ਸਾਨੂੰ ਕੰਟੈਕਟ ਕਰਿਓ ਨੌਂ ਪੰਜ ਸੱਤ ਸੱਤ ਪੰਜ ਪੰਜ ਛੇ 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 ਦੇ ਉੱਪਰ। Thank you.